ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ Virsa Singh Valtoha ਨੂੰ ਆਪਣਾ ਉਮੀਦਵਾਰ ਐਲਾਨਿਆ ਹੈ, ਜਿਸ ਦੇ ਵਿੱਚ ਉਹਨਾਂ ਦਾ ਸਾਹਮਣਾ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ Laljit Singh Bhullar ਦੇ ਨਾਲ ਹੋਵੇਗਾ। ਤੇ ਟਿਕਟ ਮਿਲਦੇ ਸਾਰ ਹੀ Virsa Singh Valtoha ਨੇ Laljit Singh Bhullar ਤੇ ਤਿੱਖੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਸ ਸੀਟ ਤੋਂ ਕਿਸੇ ਉਮੀਦਵਾਰ ਦਾ ਸਭ ਤੋਂ ਜ਼ਿਆਦਾ ਮਾੜਾ ਹਾਲ ਹੋਵੇਗਾ ਤਾਂ ਉਹ ਨੇ Laljit Singh Bhullar. Laljit Singh Bhullar ਦੀ ਉਹ ਹਾਲਤ ਹੈ ਜਿਵੇਂ ਮੱਛੀ ਪਾਣੀ ਤੋਂ ਬਾਹਰ ਤੜਫਦੀ ਹੈ। ਤੇ ਇਸ ਪ੍ਰਕਾਰ Virsa Singh Valtoha ਨੇ ਤਿੱਖੇ ਹਮਲੇ ਆਪਣੇ ਵਿਰੋਧੀ ਉਮੀਦਵਾਰ Laljit Singh Bhullar ਤੇ ਕਰ ਦਿੱਤੇ ਨੇ। Virsa Singh Valtoha ਨੂੰ ਮਾਝੇ ਦਾ ਸਿਰਕੱਢ ਆਗੂ ਮੰਨਿਆ ਜਾਂਦਾ ਹੈ ਤੇ ਹੁਣ ਇਸ ਪ੍ਰਕਾਰ ਸ਼੍ਰੋਮਣੀ ਅਕਾਲੀ ਦਲ ਨੇ Virsa Singh Valtoha ਦੀ ਝੋਲੀ ਖਡੂਰ ਸਾਹਿਬ ਦੀ ਸੀਟ ਪਾ ਦਿੱਤੀ ਹੈ ਤੇ ਹੁਣ Virsa Singh Valtoha ਦਾ ਸਾਹਮਣਾ ਮੌਜੂਦਾ ਕੈਬਨਿਟ ਮੰਤਰੀ Laljit Singh Bhullar ਦੇ ਨਾਲ ਹੋਵੇਗਾ। ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ Laljit Singh Bhullar ਵੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ। ਉਹਨਾਂ ਲਈ ਵੀ ਇਹ ਸੀਟ ਸੌਖੀ ਜਿੱਤਣੀ ਨਹੀਂ ਜਾਪਦੀ ਹੈ।